ਸੀਨ ਹੀ ਨਹੀਂ ਬਣ ਰਿਹਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਭਾਈ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਪੈ ਰਿਹਾ ਮੀਂਹ, ਮੌਸਮ ਹੋ ਰਿਹਾ ਖਰਾਬ ਤੇ ਅਸੀਂ ਨੇ ਚਲਾਉਣੀ ਅੱਜ ਆ ਸਕੂਟਰੀ।
ਹਾਏ, ਕੰਮ ਕਰਦਾ।
ਇਹ ਸਟਾਰਟ ਨਹੀਂ ਹੋ ਰਹੀ ਕਿਉਂਕਿ ਇਹ ਚਲਾਉਂਦੀ ਉਦੋਂ ਜਿੱਦੇ ਇਹਦੀ ਲੋੜ ਹੁੰਦੀ ਹੈ ਵੀਡੀਓ 'ਚ। ਤੇਲ ਹੈਗਾ ਜੀ ਛਲਕ ਰਿਹਾ।
ਜਿਹੜਾ ਪਾਪਾ ਨੂੰ ਮੋਬਾਈਲ ਲੈ ਕੇ ਦਵਾਂ।
ਤੇ ਕਾਲੇ ਬਾਬੇ ਦਾ ਨਿਕਲ ਗਿਆ ਦਮ ਸਟਾਰਟ ਕਰਦੇ ਕਰਦੇ। ਮੈਂ ਦੇਖਦਾ ਹਵਾ ਵੀ ਪਾਉਣੀ ਪਊਗੀ ਇਹਦੇ ਵਿੱਚ ਸਾਰੀ 'ਚ। ਇਹ ਖੜੀ ਕਰਕੇ ਹੋ ਰਹੀ ਆ, ਓਵਰ ਓਵਰ ਹੋ ਰਹੀ ਹੋਣੀ ਆ। ਪਲੱਗ ਖੋਲ ਕੇ ਦੇਖਿਓ, ਸਾਫ਼ ਕਰੋ।
ਮੈਂ ਇਹ ਪਹਿਲਾਂ ਵੀ ਕਰਦੀ ਕਰਾਂ।
ਉਹਦੇ ਕਰੀ ਤਾਂ ਆਏਂਗੀ ਤੇ ਮੱਗਰ ਦਾ ਸੀਨ ਕਰਿਆ ਸੀ ਜਦ ਆਪਾਂ ਨੇ। ਉਦੋਂ ਦੀ ਇਹ ਕਰੀ ਹੋਈ ਹੈ, ਪ੍ਰਿਆ ਆਈ ਤੀ, ਪਤਾ ਨਹੀਂ ਕੌਣ, ਹਨਾ ਜੀ?
ਹਾਂ।
ਸ਼ੈਲਜਾ।
ਪਹਿਲਾਂ ਕਰਦੀ ਕਰਾਂ ਤਾਂ। ਸਟਾਰਟ ਤਾਂ ਨਹੀਂ ਹੋਊ ਤੇ ਉਸੇ ਲਈ ਗਿਆ ਮੈਂ।
ਆ ਤੇਲ ਜਾ ਕਿਵੇਂ ਕੱਢਿਆ ਜੀ ਇਹਨੇ?
ਉਹਨੂੰ ਕਿਹਾ ਮੈਂ।
ਆ ਜਾ ਵੀ ਮੱਗਰਾ, ਚਲਾ ਆਪਦੀ ਗੱਡੀ।
ਇਹ ਬਈ ਉਹ ਬਗਲ ਚ ਬਹਿ ਬਿੰਦੀਆਂ ਨਾਲ, ਬਿੰਦੀਆਂ ਹੀ ਵਾਲਾ। ਬਿੰਦੀਆਂ ਨਹੀਂ ਬੁਲਾ ਜਾ ਡੱਬੀਆਂ ਹੀ ਵਾਲਾ। ਬੂਟੀਆਂ ਹੀ ਵਾਲਾ।
ਇੱਕ ਮਿੰਟ ਹੀ ਹੈ। ਦੇਖਦੇ ਆ।
ਮੈਂ ਵਿੱਚ ਦੇ ਕੰਮ ਕਰੂੰਗਾ ਤਾਂ।
ਉਹਦਾ ਪਤਾ ਹੀ ਆ। ਤੇਲ ਕਿੱਥੋਂ ਚੂਰਿਆ ਹੀ ਇਹਦਾ?
ਬਾਹਰ ਥੱਲੇ ਕਰਾਂ ਮੈਂ ਨਾ।
ਹੈ।
ਆ ਕਰਿਆ ਉਹ ਹੋਇਆ ਮਾ ਬਟਾ।
ਓਵਰ ਹੋਇਆ। ਚੱਲ ਮਗਰਾ, ਕਰ ਪ੍ਰੈਕਟਿਸ।
ਸਟਾਰਟ ਤਾਂ ਹੁੰਦੀ ਬੜਾ ਨਹੀਂ।
ਹੋਊਗੀ ਤਾਂ ਸਹੀ, ਹੌਲੀ ਹੌਲੀ ਹੋਊ। ਹੋ ਗਈ ਤੀ, ਹੋ ਗਈ ਤੀ। ਹੋ ਲੈ, ਪਾਰਟੀ, ਪਾਰਟੀ, ਪਾਰਟੀ। ਲਾਈਟ ਵੀ ਲੱਗ ਗਈ। ਹਾਂ।
ਕੰਮ ਦਿਆ ਕਰੂ ਇਹਦੇ।
ਹਾਂ ਜੀ।
ਇੱਕ ਗੱਲ ਅੱਗੇ ਇੱਕ ਮੂਹਰੇ।
ਇਹਦੇ ਰੇ ਰੂ ਲੈ ਗਏ। ਕਰਤਾ ਬੋਲਟ ਸਟਾਰਟ। ਚੱਲਣ ਦੋ ਜੀ, ਗਰਮ ਹੋਣ ਦੋ ਇਹਨੂੰ, ਚੱਲਣ ਦੋ, ਚੱਲਣ ਦੋ। ਕਿਹਨੇ ਜਾਣਾ ਇਹ ਤੇ? ਰੂਪੇ ਨੇ ਜੀ। ਰੂਪੇ ਦੇ ਘਰ ਆਈ। ਇਹਨੂੰ ਪਾਣੀ ਮਾਰਦੇ ਆ ਜੀ, ਉਧਰ ਲੈ ਕੇ ਚੱਲੋ, ਹਨਾ ਜੀ? ਉਹ ਖੇਲ ਲਵੇ ਲੈ ਕੇ ਚੱਲਦੇ ਆ। ਹਵਾ ਭਰ ਕੇ ਇਹਦੇ ਟਾਇਰਾਂ 'ਚ। ਬੂਟ ਤੋੜਤਾ ਜੀ।
ਹਾਂ, ਬੋਲਣਾ।
ਹੁਣ ਤਾਂ ਹੋ ਜੂਗੀ ਜੀ।
ਹੋ ਜੂਗੀ, ਹੋ ਜੂਗੀ।
ਚੈੱਕ। ਹਵਾ ਪਾ ਦਿਓ ਜੀ।
ਹੋ ਗਿਆ ਹੁਣ ਤਾਂ ਬੋਲਟ ਸਟਾਰਟ। ਬਸ, ਬਸ, ਬਸ। ਮੱਗਰ ਨਹੀਂ ਕਰਦਾ। ਮੱਗਰ ਲੈ ਗਿਆ ਮੱਗਰ। ਹਵਾ ਪਵਾ ਹੁੰਦੀ ਆ ਜੀ।
ਹਵਾ ਪਾ ਕੇ ਜਿਵੇਂ ਹਵਾ
ਮਿਹਨਤ ਭਰਦੇ ਹੋ ਜਾਂਦਾ।
ਹੋਰ।
ਹਵਾ ਚੱਲ ਕੇ ਹਵਾ ਪਾ ਦੇ।
ਹਾਂ, ਥੋੜੀ ਚਲਾਉਂਦੇ ਰਹੇ ਇਹਨੂੰ ਦੂਜੇ ਤੀਜੇ ਦਿਨ ਮਾੜੀ ਮੋਟੀ।
ਅੱਗੇ ਪਹਿਲਾਂ ਚਲਾਉਂਦੇ ਰਹੇ ਤੇ ਮੈਂ ਤਾਂ ਲੈ ਸੀ ਖੇਤ ਖੂਤ।
ਹੋਰ।
ਮੈਂ ਤਾਂ ਕਹਿੰਦਾ ਇਹਦਾ ਕੰਮ ਕੁੰਮ ਜਾਣਾ 2-4, 5-4 ਹਜ਼ਾਰ ਰੁਪਏ ਲੱਗੂ ਇੱਥੇ।
ਉਹ ਸਾ 500-700 ਚ ਇਹਦੀ ਸਰਵਿਸ ਹੋ ਜੂ।
ਹਨਾ, ਨਾ ਜੇ ਹੋਰ ਰੰਗ ਰੁੰਗ ਵੀ ਕਰਾਈਏ ਮਾੜਾ ਮੋਟਾ ਇਹਦੇ।
ਹਾਂ।
ਮਾੜਾ ਮੋਟਾ ਸਟਿੱਕਰ ਸਟੁੱਕਰ ਜੇ ਲਵਾ ਕੇ।
ਨਵੀਂ ਬਣ ਜੂ ਇਹ ਤਾਂ।
ਨਵੀਂ ਬਣ ਜੂ, ਹਨਾ?
2-3 ਹਜ਼ਾਰ ਰੁਪਏ ਲੱਗੂ, 5 ਹਜ਼ਾਰ ਦਾ ਬਣ ਜੂ।
ਹੋਰ। ਜਿੱਥੇ ਆਪਾਂ ਸਕੂਟਰ ਮੰਗਦੇ ਜੀ, ਇਹਨੂੰ ਲਿਆ ਕਰਾਂਗੇ।
ਹਾਂ, ਬਸ ਇਹੀ ਰੱਖ ਉਹਦਾ।
ਹਨਾ, ਇਹ ਤਾਂ ਸਪਰੇਅ ਵਾਲਾ ਰੰਗ ਵੱਜ ਜੂਗਾ ਜੀ।
ਹਾਂ।
ਨਵੀਂ ਬਣ ਜੂਗੀ ਉਹ।
ਨਵੀਂ ਬਣ ਜੂ, ਕਿਹੜਾ ਇੰਨੇ ਜ਼ਿਆਦਾ ਵਜਣਾ ਕੰਮ ਆ।
ਹੋਰ। ਹੋਰ। ਨਹੀਂ, ਮੈਨੂੰ ਉਹ ਕਹੋ ਮੈਂ ਕਰਿਆ ਸ਼ੈਂਪੀ ਦੀ ਡੱਡੀ ਲਿਆ। ਹੋਰ। ਆਹ ਲਓ। ਚੱਲ ਪਿਆ ਮੀਂਹ। ਉਹ ਸਿੱਖ ਲੈਣਗੇ। ਸਿੱਖ। ਹੋਰ।
ਹਾਂ।
ਅੱਜ ਤਾਂ ਦੂਜੀ ਲੈ ਕੇ ਕਰਾਂ, ਜਸਨੀਤ ਦੀ ਤਾਂ ਦੂਜੀ ਸਕੂਟਰੀ ਐਕਟਿਵਾ ਹੈ, ਸਾਹਿਬ ਦਾ ਬੋਲਟ ਹੈ ਛੋਟਾ।
ਸਿਰ ਦੀ ਹੋ ਨਹੀਂ, ਪਾਣੀ ਲੈਣਾ।
ਹਾਂ, ਸਾਹਿਬ ਦਾ ਬੋਲਟ।
ਰੂਪੇ ਤਾਂ ਚਲਾਉਣੀ ਆ, ਸਿੱਖ ਲਾ। ਹਾਰ ਨਹੀਂ। ਬੰਦ ਕਿਵੇਂ ਹੋਊ? ਪਲੱਗ ਕੱਢ ਦਈਏ ਨਹੀਂ ਫਿਰ। ਬੰਦ ਨਹੀਂ ਹੋ ਰਹੀ। ਕਰੰਟ ਲੱਗੇ। ਮੱਗਰ ਨੇ ਪਲੱਗ ਪੱਟਤਾ।
ਝੂਟਾ ਮਾਰਿਆ ਉਹਨੇ ਪੂਰਾ।
ਮੈਂ ਝੂਟਾ ਮਾਰਿਆ ਪੂਰਾ ਮੱਗਰ ਤੈਨੂੰ।
ਅੱਛਾ ਜੀ, ਫਿਰ ਕਰੰਟ ਤਾਂ ਮੇਰਾ ਏਸੇ ਚ ਤੀ।
ਸਾਡੇ ਸ਼ਹਿਰ 'ਚ ਹਜੇ ਵੀ ਹੈਗੀਆਂ ਨੇ, ਮੁਹੰਮਦ ਕੋਲ ਜ਼ਿਆਦਾ ਹੁੰਦੀਆਂ।
ਹਾਂ।
ਨਾਲੇ ਇੱਕ ਟਰਾਲੀ ਜਿਹੀ ਕਰੀ ਪਈ ਆ ਜੀ ਤੂੜੀ ਦੀ।
ਇਹ ਤਾਂ ਉਹਦੀ ਆ, ਆਪਣੇ ਦਿਹਾੜੀ ਦੇ ਲੋਕਾਂ ਦੀ।
ਜਿਹੋ ਜਿਹਾ ਬੰਦਾ ਉਹੋ ਜਿਹੀ ਉਹਨੂੰ ਚੀਜ਼ ਦੇਤੀ ਅਸੀਂ ਨੇ ਰੂਪੇ ਨੂੰ। ਆਉਣਗੇ ਰੂਪੇ ਦੀ ਵਹੁਟੀ ਹੁਣ ਸਕੂਟਰੀ ਤੇ। ਰੂਪੇ ਦੀ ਵਹੁਟੀ ਲੈਂਦੀ ਸਕੂਟਰੀ ਚਲਾ।
ਖੇਤ ਦਾ ਮਾਹੌਲ ਆ ਜੀ, ਹਵਾ ਫੁੱਲ ਚੱਲ ਰਹੀ ਆ, ਕਣਕਾਂ ਵੜ ਗਈਆਂ, ਤੂੜੀ ਰਹਿ ਗਈ ਭਾਜੀ ਹੋਰਾਂ ਦੀ, ਆਪਣਾ ਤਾਂ ਨਿਬੜ ਗਿਆ। ਗੰਡਾਸਾ ਨਹੀਂ ਲੈ ਕੇ ਆਏ ਜੀ। ਰੂਪੇ ਦਾ ਸਕੂਟਰੀ ਨਹੀਂ ਬੰਦ ਹੋ ਰਹੀ, ਸਾਰਾ ਟੱਬਰ ਇਕੱਠਾ ਹੋ ਗਿਆ। ਉਹ ਪਲੱਗ ਪੱਟ ਦਿਆ ਕਰੋ, ਪਲੱਗ ਪੱਟ ਦੋ ਜੀ। ਸੀਨ ਹੀ ਨਹੀਂ ਬਣ ਰਿਹਾ। ਪਲੱਗ ਪੱਟ ਦਿਆ ਕਰੋ ਜਾਂ ਨਾ ਹੋਈ। ਹੋਰ ਕੋਈ ਨਹੀਂ, ਪਹਿਲਾਂ ਸਟਾਰਟ ਨਹੀਂ ਹੁੰਦੀ।
ਬਾਬੇ ਵੜ ਗਏ।
ਥੋੜੇ ਫੇਰ ਕਰਨਾ।
ਹੁਣ ਬੰਦ ਨਹੀਂ ਹੁੰਦੀ।
ਪਿਆਰੀ ਸੱਸ ਹੈ।
ਨਾ, ਮੇਰੀ ਕੋਈ ਪਿਆਰੀ ਨਹੀਂ ਹੈਗੀ।
ਉਹ ਕੋਈ ਨਹੀਂ, ਪਿਆਰ ਦਾ ਦੁੱਧ ਪਿਆ।
ਮੇਰੀ ਕੋਈ ਪਿਆਰੀ ਨਹੀਂ ਹੈਗੀ, ਮੇਰੀ ਕੋਈ ਪਿਆਰੀ ਨਹੀਂ ਹੈਗੀ।
ਹੁਣ ਕੋਈ ਪਿਆਰੀ ਪੂਰੀ ਨਹੀਂ ਰਹੀ ਹੈਗੀ ਉਹ। ਹਾਂ, ਤੂੰ ਬਾਹਲੀ ਪਿਆਰ ਨਾ ਕਰਾ ਉਹਦੀ।
ਹੁਣ ਫਿਰ ਪੈਰਾਂ ਦੀ ਮਿੱਟੀ ਕਾਹਤੋਂ ਪੱਟਦੇ ਹੋ ਜੇ ਨਹੀਂ ਪਿਆਰੀ? ਉਹ ਤਾਂ ਕਹਿੰਦੇ ਹੁੰਦੇ ਤੇ ਮੇਰਾ ਸਾਲਾ ਜੀ, ਮੇਰੀ ਸੱਸ ਜੀ, ਹੁਣ ਕੀ ਹੋ ਗਿਆ ਏਡੀ ਛੇਤੀ?
ਤੂੰ ਖੜਾ ਹੋ, ਮੁੰਡੇ ਦੇ ਨਾਲ ਜਾ।
ਹਾਂ, ਮੇਰੇ ਨਾਲ ਚੱਲ। ਜਿਵੇਂ ਮਾਰੇ ਨਾ, ਉਵੇਂ ਹੀ ਮਾਰਾਂਗੇ ਆ ਕੇ।
ਇਹ ਕੰਮ ਸ਼ੋਭਾ ਨਹੀਂ।
ਵੇ ਉਹ ਤਾਂ ਇਹਨੂੰ ਬੱਕਰੇ ਵਾਂਗੂ ਢਾਹ ਲੈਂਦੇ ਨੇ, ਇਹ ਤਾਂ ਕੁਝ ਬਣ ਜੂਗਾ।
ਇਹ ਤਾਂ ਉਹੀ ਨਿੱਕਰੇ ਭਾਲਦਾ, ਜਿਵੇਂ ਕਹਿੰਦਾ ਮੈਨੂੰ ਕੁੱਟਿਆ ਵੀ ਮੈਂ ਕੁੱਟਾਂ।
ਹਾਂ, ਕੁੱਟੂ ਫਿਰ।
ਉਹ ਦੋ ਨੇ, ਇਕੱਲਾ।
ਤੂੰ
ਤੈਨੂੰ ਤਾਂ ਆਪ ਸੜਕ ਦੀ ਲੁੱਕ ਵਾਂਗੂ ਲਾ ਲਿਆ ਤੂੰ ਉਹਨਾਂ ਨੂੰ ਥੱਲੇ, ਤੈਨੂੰ ਯਾਦ ਨਹੀਂ ਕਿ ਭੁੱਲ ਗਿਆ ਕਿ ਮੈਂ ਤੇਰੇ ਲੱਤਾਂ ਲਾਈਆਂ ਨੇ?
ਨਹੀਂ, ਪਿਛਲੇ ਨਹੀਂ ਦਿਨ ਫਰੋਲਿਆ ਕਰਦੇ, ਉਹਦੇ ਮਿੱਟੀ ਪਾ ਦੇ, ਜਿਹੜਾ ਹੋ ਗਿਆ ਬੀਤ ਗਿਆ।
ਆਹੋ, ਫੇਰ ਆ ਕੇ ਕੁੱਟ ਜਾਣ, ਅੱਜ ਇਹਨੂੰ ਕੁੱਟਤਾ, ਫੇਰ ਆਪਾਂ ਨੂੰ ਆ ਕੇ ਕੁੱਟ ਜਾਣਗੇ। ਹਾਂ, ਮਿੱਟੀ ਪਾ ਦੇ, ਮਿੱਟੀ ਪਾ ਦੇ।
ਦੇਖ।
ਇਹ ਤਾਂ ਮਿੱਟੀ ਪਤਾ ਨਹੀਂ ਕਿੰਨੀ ਕੁ ਜਿਹੜੀ ਮਿੱਟੀ ਪਾਈ ਜਾਂਦਾ ਬਾਰ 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 ਬਾਰ, ਮੁੱਕਣ ਦੇ ਨਹੀਂ।
ਉਹੀ ਗੱਲ ਨਹੀਂ ਗਾਇਆ ਕਰਦੇ।
ਹਾਂ, ਤੂੰ ਲੈ ਕੇ ਜਾ ਇਹਨੂੰ ਨਾਲ।
ਨਾ ਨਾ, ਦੇਖ, ਮੇਰੀ ਗੱਲ ਸੁਣ ਲੈ ਬਾਈ।
ਚੰਗੀ ਤਰ੍ਹਾਂ ਰੇਲ ਬਣਾਈ ਉਹਨਾਂ ਦੀ।
ਆਪਣਾ ਤਾਂ ਨਿਬੇੜਾ ਕਰਾ ਦੇ।
ਮੈਂ ਹੁਣ ਕਾਹਦਾ ਨਿਬੇੜਾ ਕਰਾਵਾਂ?
ਨਿਬੇੜਾ ਤਾਂ ਕਰਾ, ਮੇਰਾ ਸਮਾਨ ਚੁਕਾ ਬਸ।
ਕੁੜੀ ਕਹਿੰਦੀ ਆ ਮੇਰਾ ਨਿਬੇੜਾ ਕਰਾ ਦੇ, ਪ੍ਰਾਹੁਣਾ ਕਹਿੰਦਾ ਮੇਰਾ ਨਿਬੇੜਾ।